ਸੋਸ਼ਲ ਮੀਡੀਆ ਤੇ ਅਸਲੇ ਦੇ ਨਾਲ ਵੀਡੀਓ ਪਾਉਣੀ ਪਈ ਮਹਿੰਗੀ। ਪੁਲਿਸ ਨੇ ਮਾਮਲਾ ਦਰਜ ਕਰ ਇੱਕ ਨੂੰ ਕੀਤਾ ਗ੍ਰਿਫਤਾਰ ਅਤੇ ਅਸਲੇ ਵਾਲੇ ਵਿਅਕਤੀ ਦੀ ਕੀਤੀ ਜਾ ਰਹੀ ਹੈ ਭਾਲ। ਮਾਮਲਾ ਬਠਿੰਡਾ ਦੇ ਸਿਵਲ ਹਸਪਤਾਲ ਦਾ। ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਤੈਨਾਤ ਇੱਕ ਸਿਵਲ ਹਸਪਤਾਲ ਦੇ ਮੁਲਾਜ਼ਮ ਵੱਲੋਂ ਹੀ ਕਿਸੇ ਹੋਰ ਨਾਲ ਦੇ ਸਾਥੀ ਦੇ ਅਸਲੇ ਦੇ ਨਾਲ ਫਾਇਰਿੰਗ ਕੀਤੀ ਗਈ ਅਤੇ ਉਹਦੀ ਵੀਡੀਓ ਬਣਾਈ ਗਈ ਅਤੇ ਵੀਡੀਓ ਬਣਾਉਣ ਤੋਂ ਬਾਅਦ ਉਸਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਇਸ ਨੂੰ ਲੋਡ ਕਰ ਦਿੱਤਾ ਗਿਆ। ਤਾਂ ਪੁਲਿਸ ਵੱਲੋਂ ਇਸ ਤੇ ਐਕਸ਼ਨ ਲੈਂਦੇ ਹੋਏ ਥਾਣਾ ਕੋਤਵਾਲੀ ਵਿਖੇ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਮਾਮਲਾ ਦਰਜ ਕੀਤਾ ਗਿਆ ਅਤੇ ਫਾਇਰਿੰਗ ਕਰਨ ਵਾਲੇ ਵਿਅਕਤੀ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਸੀਆਈਏ 1 ਦੇ ਏਐਸਆਈ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਸ ਵਿਅਕਤੀ ਦਾ ਅਸਲਾ ਹੈ, ਉਸ ਵਿਅਕਤੀ ਨੂੰ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਆਪਣਾ ਲਿਆ ਗਿਆ ਹੈ ਅਤੇ ਉਸ ਦੀ ਵੀ ਹੁਣ ਭਾਲ ਕੀਤੀ ਜਾ ਰਹੀ ਹੈ। ਉਸ ਵਿਅਕਤੀ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜਾ ਇਹਨਾਂ ਵੱਲੋਂ ਅਸਲਾ ਵਰਤਿਆ ਗਿਆ ਹੈ, ਉਹ ਇਹਨਾਂ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਜਾਵੇਗਾ। ਅੱਜ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਇੱਕ ਵਿਅਕਤੀ ਦੇ ਜੋ ਸਿਵਲ ਹਸਪਤਾਲ ਵਿਖੇ ਤੈਨਾਤ ਸੀ ਅਤੇ ਉਸ ਵੱਲੋਂ ਕਿਸੇ ਹੋਰ ਦਾ ਪਿਸਟਲ ਲੈ ਕੇ ਉਸ ਦੇ ਨਾਲ ਫਾਇਰਿੰਗ ਕੀਤੀ ਗਈ। ਫਾਇਰਿੰਗ ਕਰਨ ਤੋਂ ਬਾਅਦ ਉਸ ਦੀ ਜਿਹੜੀ ਵੀਡੀਓ ਹੈ ਉਹ ਬਣਾ ਕੇ ਸੋਸ਼ਲ ਮੀਡੀਆ ਦੇ ਆਪਣੇ ਹੀ ਪੇਜ ਦੇ ਉੱਤੇ ਉਸ ਵੱਲੋਂ ਲੋਡ ਕੀਤੀ ਗਈ ਅਤੇ ਹੁਣ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਦੋ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਇੱਕ ਜਿਹੜਾ ਫਾਇਰਿੰਗ ਕਰਨ ਵਾਲਾ ਵਿਅਕਤੀ ਸੀ, ਜਿਸ ਨੇ ਆਪਣੇ ਪੇਜ ਦੇ ਉੱਤੇ ਵੀਡੀਓ ਆਪਣਾ ਅਪਲੋਡ ਕੀਤੀ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਜਿਸ ਦਾ ਇਹ ਅਸਲਾ ਸੀ ਉਸ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ?
ਏਐਸਆਈ ਰਾਜਵੰਤ ਸਿੰਘ ਜੀ, ਸੀਆਈਏ 1 ਬਠਿੰਡਾ।
ਕੀ ਮਾਮਲਾ ਹੈ?
ਇਹ ਜੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ। ਬਲਵੰਤ ਸਿੰਘ ਹੈ, ਆਪਣੇ ਸਿਵਲ ਹਸਪੀਟਲ 'ਚ ਲੱਗੇ ਹੋਏ ਆ, ਉਹਨਾਂ ਨੇ ਫਾਇਰਿੰਗ ਕੀਤੀ ਸਿਵਲ ਹਸਪੀਟਲ ਦੇ ਕੁਆਟਰਾਂ ਕੋਲ ਤੇ ਉਹਦੇ ਰਿਗਾਰਡਿੰਗ ਇਹਦੇ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਅਮਲ ਵਿੱਚ।
ਇਕੱਲੇ ਹੈ ਕਿ ਇਹਦੇ ਨਾਲ ਹੋਰ ਵੀ ਵਿਅਕਤੀ?
ਇੱਕ ਦੋ ਜਣੇ ਹੈ, ਇੱਕ ਹੋਰ ਬੰਦਾ ਇਹਦੇ ਨਾਲ।
ਅਸਲਾ ਕਿਹਦਾ ਜੀ, ਅਸਲੇ ਦੀ ਗੱਲ?
ਅਸਲਾ ਜਗਮੀਤ ਸਿੰਘ ਹੈ, ਕੋਈ EMPLOYEE ਹੈ ਸਿਵਲ ਹਸਪੀਟਲ ਦਾ।
ਉਹਦਾ ਅਸਲਾ ਸੀਗਾ?
ਉਹਦਾ ਅਸਲਾ।
ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਹੁਣ?
ਹਾਂਜੀ, ਉਹਦੇ ਤੇ ਵੀ FIR।
ਵਿੱਚ ਹੀ ਦੋਨਾਂ ਦੇ ਮਾਮਲਾ ਦਰਜ ਹੈ?
ਦੋਨਾਂ ਤੇ ਜੀ।
ਇਹ ਲਾਇਸੈਂਸੀ ਸੀਗਾ ਅਸਲਾ ਜੀ?
ਅਸਲਾ ਲਾਇਸੈਂਸ ਸੀ।
ਅਸਲਾ ਲਾਇਸੈਂਸ ਹੈ ਕਿਹਦਾ ਜੀ ਇਹ?
ਇਹ ਜਗਮੀਤ ਸਿੰਘ ਦਾ ਜੀ।
ਗ੍ਰਿਫਤਾਰ ਇੱਕ ਕੀਤਾ ਕਿ ਦੋ ਕੀਤੇ ਆ?
ਇਹ ਇੱਕ ਬਲਵੰਤ ਸਿੰਘ ਕੀਤਾ ਜਿਹਨੇ ਫਾਇਰ ਕੀਤੇ ਸੀ ਤੇ ਉਹਦੀ ਭਾਲ ਜਾਰੀ ਹੈ ਜਗਮੀਤ ਸਿੰਘ ਦੀ।
ਅਸਲਾ ਕਬਜ਼ੇ 'ਚ ਲੈ ਲਿਆ ਉਸ ਆਪਣੇ?
ਨਹੀਂ, ਉਹ ਜਗਮੀਤ ਸਿੰਘ ਤੋਂ ਲਵਾਂਗੇ ਕਬਜ਼ੇ 'ਚ।
ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ?
ਹਾਂਜੀ।
ਤੇ ਕਾਰਨ ਕੀ ਸੀ, ਕਿਉਂ ਫਾਇਰਿੰਗ ਕੀਤੀ ਗਈ, ਵੀਡੀਓ ਕਿਉਂ ਵਾਇਰਲ?
ਬਸ ਇਹ ਆਪਦਾ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਦੇ ਮਕਸਦ ਨਾਲ ਹੀ ਇਹਨਾਂ ਨੇ ਫਾਇਰਿੰਗ ਕੀਤੀ।
ਮਤਲਬ ਅੱਗੇ ਵੀ ਪਾਉਂਦੇ ਰਹਿੰਦੇ ਵੈਸੇ ਆਪਣੇ ਤੌਰ ਤੇ, ਇਹ ਸੋਸ਼ਲ ਮੀਡੀਆ ਤੇ ਤਾਂ ਹੀ ਪਈ ਹੋਈ?
ਨਹੀਂ, ਪਹਿਲਾਂ ਵਾਲੀ ਤਾਂ ਕੋਈ ਆਈ ਨਹੀਂ ਆਪਣੇ ਧਿਆਨ 'ਚ।
ਨਹੀਂ, ਅਸਲੇ ਵਾਲੀ ਨਹੀਂ, ਵੈਸੇ ਪਾਉਂਦੇ ਹੋਣੇ ਆ।
ਵੈਸੇ ਤਾਂ ਰੀਲਾਂ ਰੂਲਾਂ ਪਾਉਂਦੇ ਰਹਿੰਦੇ ਨੇ।